ਅੱਜ ਥੋੜਾ ਜਿਹਾ ਦਿਲ ਕਰੜਾ ਕਰਕੇ ਤੇ ਦਿਮਾਗ ਖੁੱਲਾ ਕਰਕੇ ਪੂਰਾ ਅਖੀਰ ਤੱਕ ਸੁਣਿਓ, ਕਿਉਂਕਿ ਮੋਦੀ ਦੇ ਵਿਸ਼ਵ ਗੁਰੂ ਦੀ ਤੇ ਭਗਵੰਤ ਮਾਨ ਦੇ ਇਨਕਲਾਬ ਦੀ ਪੂਰੀ ਦੁਨੀਆ 'ਚ ਪੋਲ ਖੁੱਲ ਗਈ ਹੈ, ਜਲੂਸ ਨਿਕਲ ਗਿਆ ਹੈ। ਜਿਹੜਾ ਅਮਰੀਕਾ ਨੇ ਜਹਾਜ਼ ਭਰ ਕੇ ਭਾਰਤੀ ਮੁੰਡੇ ਕੁੜੀਆਂ ਦਾ ਹੱਥ ਕੜੀਆਂ ਬੇੜੀਆਂ ਲਾ ਕੇ ਭਾਰਤ ਭੇਜਿਆ, ਉਹਨੇ ਪੂਰੀ ਦੁਨੀਆ 'ਚ ਜਲੂਸ ਕੱਢ ਦਿੱਤਾ ਹੈ। ਮੋਦੀ ਸਾਹਿਬ ਹੋਰੀ, ਬੀਜੇਪੀ ਅਜੇ ਵੀ ਟਾਰਾ ਮਾਰ ਰਹੀ ਹੈ ਕਿ ਅਸੀਂ ਵਿਸ਼ਵ ਗੁਰੂ ਬਣ ਰਹੇ ਹਾਂ। ਬੱਲੇ ਆ ਤੁਹਾਡੇ ਵਿਸ਼ਵ ਗੁਰੂ ਦੇ। ਤੁਹਾਡੇ ਨਾਗਰਿਕਾਂ ਨੂੰ ਅਮਰੀਕਾ ਹੱਥ ਕੜੀਆਂ ਬੇੜੀਆਂ ਲਾ ਕੇ ਭੇਜ ਰਿਹਾ ਤੇ ਤੁਸੀਂ ਕਹਿ ਰਹੇ ਹੋ ਅਸੀਂ ਵਿਸ਼ਵ ਦੇ ਗੁਰੂ ਬਣ ਰਹੇ ਹਾਂ, ਪੂਰੀ ਦੁਨੀਆ ਦੇ ਗੁਰੂ ਬਣ ਰਹੇ ਹਾਂ। ਵੈਸੇ ਕਹਿੰਦੇ ਨੇ ਹਰ ਚੀਜ਼ ਦੀ ਹੱਦ ਹੁੰਦੀ ਹੈ, ਪਰ ਬੇਸ਼ਰਮੀ ਦੀ ਕੋਈ ਹੱਦ ਨਹੀਂ ਹੁੰਦੀ। ਹੁਣ ਜਿਹੜੀਆਂ ਕੁੜੀਆਂ ਤੇ ਮੁੰਡੇ ਅਮਰੀਕਾ ਨੇ ਉੱਥੋਂ ਡਿਪੋਰਟ ਕਰਕੇ ਵਾਪਸ ਭੇਜੇ ਨੇ, ਜਿਹੜਾ ਕੁਝ ਉਹ ਬੋਲ ਰਹੇ ਨੇ ਉਹ ਸੁੰਨ ਕਰ ਦੇਣ ਵਾਲਾ ਹੈ, ਉਹ ਉਹ ਸੁਣਨ ਵਾਲਾ ਹੈ, ਉਹ ਸੱਚਮੁੱਚ ਖੂਨ ਨੂੰ ਰੋਕ ਦੇਣ ਵਾਲਾ ਹੈ। ਔਰ ਇਹ ਸਾਰਾ ਕੁਝ ਇਹ ਸਾਰਾ ਕੁਝ ਭਗਵੰਤ ਮਾਨ ਦੇ ਇਨਕਲਾਬ ਦੀ ਤੇ ਬਦਲਾਅ ਦੀ ਫੂਕ ਕੱਢਦਾ ਤੇ ਮੋਦੀ ਸਾਹਿਬ ਹੋਰਾਂ ਦੇ ਵਿਸ਼ਵ ਗੁਰੂ ਦੇ ਨਾਅਰਿਆਂ ਦੀ। ਤੁਸੀਂ ਦੇਖੋ, ਜਿਹੜੇ ਲੱਖਾਂ ਮੁੰਡੇ ਕੁੜੀਆਂ ਭਾਰਤ ਛੱਡ ਕੇ ਭਾਰਤ ਛੱਡ ਕੇ ਵਿਦੇਸ਼ ਗਏ ਨੇ, ਉਹ ਗਏ ਕਿਉਂ? ਹੁਣ ਇਹ ਵਿਸ਼ਵ ਗੁਰੂ ਬਣਨ ਵਾਲੇ ਦੱਸਣ ਕਿ ਅਮਰੀਕਾ, ਕੈਨੇਡਾ, ਯੂਕੇ, ਆਸਟ੍ਰੇਲੀਆ ਦੇ ਮੁੰਡੇ ਕੁੜੀਆਂ ਭਾਰਤ ਕਿਉਂ ਨਹੀਂ ਆਉਂਦੇ, ਉਹਨਾਂ ਨੂੰ ਇੱਥੇ ਕਿਉਂ ਨਹੀਂ ਆਉਣਾ ਪੈਂਦਾ? ਅੱਜ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਨੇ ਬੜਾ ਹੀ ਬੇਸ਼ਰਮੀ ਭਰਿਆ, ਮੈਂ ਕਹੂੰਗਾ, ਬਿਆਨ ਦਿੱਤਾ। ਸ਼ਰਮ ਆਉਣੀ ਚਾਹੀਦੀ ਹੈ, ਇੰਨੀ ਬੇਸ਼ਰਮੀ। ਜਦੋਂ ਅੱਜ ਵਿਰੋਧੀ ਧਿਰਾਂ ਨੇ ਪਾਰਲੀਮੈਂਟ ਦੇ ਵਿੱਚ ਘੇਰਿਆ ਕਿ ਤੁਸੀਂ ਕਹਿੰਦੇ ਹੋ, ਮੋਦੀ ਸਾਹਿਬ ਕਹਿੰਦਾ ਹੈ ਕਿ ਟਰੰਪ ਮੇਰਾ ਯਾਰ ਹੈ, my friend Trump. ਜਦੋਂ ਪਾਰਲੀਮੈਂਟ ਦੇ ਵਿੱਚ ਇੱਕ ਕੇਰਲਾ ਦੇ ਐਮਪੀ ਨੇ ਕਿਹਾ, ਉਹ ਕਹਿੰਦਾ ਮੋਦੀ ਸਾਹਿਬ ਤਾਂ ਟਰੰਪ ਦੇ ਰਾਸ਼ਟਰਪਤੀ ਬਣਨ ਦੀ ਕੰਪੇਨ ਕਰਦੇ ਰਹੇ ਨੇ ਜਾ ਕੇ, ਤੇ ਅੱਜ ਉਹ ਰਾਸ਼ਟਰਪਤੀ ਟਰੰਪ ਨੂੰ ਇਹ ਨਹੀਂ ਕਹਿ ਸਕੇ ਵੀ ਸਾਡੇ ਧੀਆਂ ਪੁੱਤਾਂ ਨੂੰ ਹੱਥ ਕੜੀਆਂ ਬੇੜੀਆਂ ਲਾ ਕੇ ਨਾ ਭੇਜ। ਅੱਜ ਇੱਕ ਜਹਾਜ਼ ਨਹੀਂ ਸੀ ਇੰਡੀਆ ਕੋਲ ਕਿ ਉੱਥੇ ਲੈਣ ਵਾਸਤੇ ਭੇਜ ਸਕਦਾ। ਕੀ ਇਹੀ ਇੱਕੋ ਇੱਕ ਤਰੀਕਾ ਸੀ ਕਿ ਜਿਹੜੇ ਇੱਥੋਂ ਲੁੱਟ ਲੁੱਟੇ ਪੁੱਟੇ ਜਾ ਕੇ, ਘਰ ਵੇਚ ਕੇ, ਲੱਖਾਂ ਕਰੋੜਾਂ ਫੂਕ ਕੇ ਅਮਰੀਕਾ ਗਏ ਤੇ ਉਹਨਾਂ ਨੂੰ ਉੱਥੋਂ ਅਮਰੀਕਾ ਦੇ ਸੀ ਸਤਾਰਾਂ ਜਹਾਜ਼ ਦੇ ਵਿੱਚ ਹੱਥ ਕੜੀਆਂ ਬੇੜੀਆਂ ਲਾ ਕੇ ਭੇਜਣਾ ਹੀ ਇੱਕੋ ਇੱਕ ਤਰੀਕਾ ਸੀ? ਤਾਂ ਫਿਰ ਪਾਰਲੀਮੈਂਟ ਦੇ ਵਿੱਚ ਜਿਹੜਾ ਜਵਾਬ ਮੋਦੀ ਸਾਹਿਬ ਦੇ ਮੰਤਰੀ ਐਸ ਜੇ ਜੈ ਸ਼ੰਕਰ ਨੇ ਦਿੱਤਾ, ਉਹ ਸੱਚਮੁੱਚ ਬੜਾ ਹੀ ਬੇਸ਼ਰਮੀ ਭਰਿਆ ਕਿਹਾ ਜਾ ਸਕਦਾ।
ਉਹਨੇ ਆਪਣੀ ਗਲਤੀ ਮੰਨਣ ਦੀ ਬਜਾਏ ਅੰਕੜੇ ਗਿਣਾਉਣ ਲੱਗ ਪਏ। ਵਿਦੇਸ਼ ਮੰਤਰੀ ਸਾਹਿਬ ਕਹਿੰਦੇ, ਦੇਖੋ ਜੀ, ਅਮਰੀਕਾ ਤਾਂ ਐਂ ਹੀ ਕਰਦਾ ਹੈ, ਅਮਰੀਕਾ ਦੀ ਤਾਂ ਨੀਤੀ ਐਵੇਂ ਹੀ ਆ, ਅਮਰੀਕਾ ਤਾਂ ਹੱਥ ਕੜੀਆਂ ਬੇੜੀਆਂ ਲਾ ਕੇ ਭੇਜਦਾ ਹੁੰਦਾ। ਔਰ ਫਿਰ ਜਿਹੜੇ ਉਹਨਾਂ ਨੇ ਗੱਲਾਂ ਬੋਲੀਆਂ, ਕਹਿੰਦੇ ਵੇਖੋ ਜੀ, ਅਮਰੀਕਾ ਨੇ ਅੱਜ ਤੋਂ ਨਹੀਂ, ਦੋ ਹਜ਼ਾਰ ਨੌਂ ਤੋਂ ਹੁਣ ਤੱਕ ਅਮਰੀਕਾ ਤਾਂ ਡਿਪੋਰਟ ਕਰ ਰਿਹਾ ਹੈ। ਔਰ ਫਿਰ ਉਹਨਾਂ ਨੇ ਉੱਥੇ ਲਿਸਟ ਪੜ੍ਹਤੀ। ਮੰਤਰੀ ਸਾਹਿਬ ਕਹਿੰਦੇ ਦੋ ਹਜ਼ਾਰ ਨੌਂ ਦੇ ਵਿੱਚ ਸੱਤ ਸੌ ਚੌਂਤੀ ਮੁੰਡੇ ਕੁੜੀਆਂ ਅਮਰੀਕਾ ਨੇ ਭਾਰਤ ਭੇਜੇ ਸੀ, ਦੋ ਹਜ਼ਾਰ ਦਸ ਦੇ ਵਿੱਚ ਸੱਤ ਸੌ ਨੜਿੰਨਵੇਂ ਭੇਜੇ ਸੀ, ਦੋ ਹਜ਼ਾਰ ਗਿਆਰਾਂ ਦੇ ਵਿੱਚ ਪੰਜ ਸੌ ਸਤਾਨਵੇਂ ਭੇਜੇ ਸੀ, ਦੋ ਹਜ਼ਾਰ ਬਾਰਾਂ ਚ ਪੰਜ ਸੌ ਤੀਹ ਭੇਜੇ ਸੀ, ਕਹਿੰਦੇ ਦੋ ਹਜ਼ਾਰ ਤੇਰਾਂ ਚ ਪੰਜ ਸੌ ਪੰਜਾਹ ਭੇਜੇ ਸੀ, ਕਹਿੰਦੇ ਦੋ ਹਜ਼ਾਰ ਚੌਦਾਂ ਚ ਪੰਜ ਸੌ ਇਕਾਨਵੇਂ ਭੇਜੇ ਸੀ, ਕਹਿੰਦੇ ਦੋ ਹਜ਼ਾਰ ਪੰਦਰਾਂ ਚ ਸੱਤ ਸੌ ਅੱਠ ਭੇਜੇ ਸੀ, ਔਰ ਕਹਿੰਦੇ ਦੋ ਹਜ਼ਾਰ ਸੋਲਾਂ ਚ ਤੇਰਾਂ ਸੌ ਤਿੰਨ ਭੇਜੇ ਸੀ, ਕਹਿੰਦੇ ਦੋ ਹਜ਼ਾਰ ਸਤਾਰਾਂ ਚ ਇੱਕ ਹਜ਼ਾਰ ਤੇ ਇੱਕੀ ਅਮਰੀਕਾ ਨੇ ਵਾਪਸ ਭੇਜੇ ਸੀ, ਔਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਗਿਆਰਾਂ ਸੌ ਅੱਸੀ ਭੇਜੇ ਸੀ, ਤੇ ਦੋ ਹਜ਼ਾਰ ਉੱਨੀ ਚ ਦੋ ਹਜ਼ਾਰ ਬਿਆਲੀ ਵਾਪਸ ਭੇਜੇ ਸੀ, ਦੋ ਹਜ਼ਾਰ ਵੀਹ ਚ ਅਠਾਰਾਂ ਸੌ ਉਨਾਸੀ ਭੇਜੇ ਸੀ, ਦੋ ਹਜ਼ਾਰ ਇੱਕੀ ਚ ਅੱਠ ਸੌ ਪੰਜ, ਦੋ ਹਜ਼ਾਰ ਬਾਈ ਚ ਅੱਠ ਸੌ ਬਾਹਠ, ਦੋ ਹਜ਼ਾਰ ਤੇਈ ਚ ਛੇ ਸੌ ਸਤਾਰਾਂ, ਦੋ ਹਜ਼ਾਰ ਚੌਵੀ ਚ ਤੇਰਾਂ ਸੌ ਅਠਾਹਠ ਭੇਜੇ ਸੀ। ਕਹਿੰਦੇ ਪਹਿਲੀ ਵਾਰ ਨਹੀਂ ਅਮਰੀਕਾ ਨੇ ਇੰਜ ਕੀਤਾ, ਉਹ ਤਾਂ ਐਵੇਂ ਕਰਦਾ ਹੈ। ਤੇ ਫਿਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਕਹਿੰਦੇ ਹੋ ਕਿ ਵਿਸ਼ਵ ਗੁਰੂ ਬਣਾਤਾ। ਵਿਸ਼ਵ ਗੁਰੂ ਉਹ ਨੇ ਜਿਨ੍ਹਾਂ ਵੱਲ ਤੁਹਾਡੇ ਮੁੰਡੇ ਕੁੜੀਆਂ ਦੁਖੀ ਹੋ ਕੇ ਜਾ ਰਹੇ ਨੇ, ਕਿ ਵਿਸ਼ਵ ਗੁਰੂ ਤੁਸੀਂ ਹੋ ਜਿਨ੍ਹਾਂ ਦੇ ਜਾ ਰਹੇ ਨੇ? ਵਿਸ਼ਵ ਗੁਰੂ ਤਾਂ ਤੁਸੀਂ ਆਪਦੇ ਆਪ ਨੂੰ ਤਾਂ ਕਹਿੰਦੇ ਜੇਕਰ ਅਮਰੀਕਾ ਕੈਨੇਡਾ ਦੇ ਗੋਰੇ ਗੋਰੀਆਂ ਦੇ ਬੱਚੇ ਉਧਰੋਂ ਇੱਧਰ ਆਉਣਾ ਚਾਹੁੰਦੇ, ਉਹ ਰਿਸਕ ਲੈ ਕੇ, ਖਤਰੇ ਲੈ ਕੇ ਵੀ ਤੁਹਾਡੇ ਦੇਸ਼ 'ਚ ਆਉਣਾ ਚਾਹੁੰਦੇ, ਫੇਰ ਤਾਂ ਤੁਸੀਂ ਇਹ ਫੁਕਰੀ ਮਾਰਦੇ ਵੀ ਅਸੀਂ ਵਿਸ਼ਵ ਗੁਰੂ ਬਣ ਰਹੇ ਹਾਂ। ਪਰ ਤੁਹਾਨੂੰ ਸ਼ਰਮ ਨਹੀਂ ਆਉਂਦੀ? ਹਰ ਸਾਲ ਹਰ ਸਾਲ ਦੇਸ਼ ਚੋਂ ਦੁਖੀ ਹੋ ਕੇ, ਤੰਗ ਹੋ ਕੇ, ਬੇਰੁਜ਼ਗਾਰੀ, ਬੇਕਾਰੀ, ਤੰਗੀਆਂ ਦੇ ਭੰਨੇ ਨੌਜਵਾਨ ਮੁੰਡੇ ਕੁੜੀਆਂ ਲੱਖਾਂ ਦੀ ਤਾਦਾਦ 'ਚ ਇਹ ਦੇਸ਼ ਛੱਡ ਜਾਂਦੇ ਨੇ। ਇੱਥੇ ਉਹ ਰਹਿ ਜਾਂਦੇ ਨੇ ਜਿਨ੍ਹਾਂ ਦਾ ਕੋਈ ਦਾਅ ਨਹੀਂ ਚੜਦਾ। ਤੇ ਤੁਸੀਂ ਕਹਿ ਰਹੇ ਹੋ ਅਸੀਂ ਵਿਸ਼ਵ ਗੁਰੂ ਬਣ ਰਹੇ ਹਾਂ। ਜੇ ਤੁਸੀਂ ਬਣ ਰਹੇ ਹੋ ਤਾਂ ਫਿਰ ਅਮਰੀਕਾ ਕੀ ਬਣ ਰਿਹਾ ਹੈ? ਚੇਲਾ। ਫਿਰ ਕੈਨੇਡਾ ਕੀ ਬਣ ਰਿਹਾ? ਤੁਹਾਡਾ ਚੇਲਾ। ਫਿਰ ਆਸਟ੍ਰੇਲੀਆ ਕੀ ਬਣ ਰਿਹਾ? ਤੁਹਾਡਾ ਚੇਲਾ। ਯੂਕੇ ਕੀ ਬਣ ਰਿਹਾ? ਤੁਹਾਡਾ ਚੇਲਾ। ਤੁਸੀਂ ਵਿਸ਼ਵ ਗੁਰੂ। ਸ਼ਰਮ ਆਉਣੀ ਚਾਹੀਦੀ ਹੈ। ਫਿੱਟ ਲਾਹਨਤ ਇਹੋ ਜਿਹੇ ਬਿਆਨਾਂ ਤੇ। ਜਿਹੜੇ ਸਾਡੇ ਭਗਵੰਤ ਮਾਨ ਸਾਹਿਬ ਨੇ, ਇਹਨਾਂ ਦੀ ਗੱਲ ਸੱਚ ਸਾਬਤ ਹੋਈ ਹੈ। ਕਹਿੰਦੇ ਸੀ ਜੇ ਸਾਡਾ ਰਾਜ ਆ ਗਿਆ ਨਾ, ਤੇ ਜਿਹੜੇ ਇੱਥੋਂ ਵਿਦੇਸ਼ ਜਾ ਗਏ ਹੋਏ ਨੇ ਉਹ ਵਾਪਸ ਆਉਣਾ ਸ਼ੁਰੂ ਕਰ ਦੇਣਗੇ। ਵਾਹ ਜੀ ਵਾਹ, ਸੱਚ ਸਾਬਤ ਹੋਇਆ ਮਾਨ ਸਾਹਿਬ ਤੁਹਾਡਾ ਬਿਆਨ। ਵਿਦੇਸ਼ੋਂ ਆਉਣ ਲੱਗ ਪਏ ਨੇ, ਪਰ ਸ਼ਰਮ ਤੁਹਾਨੂੰ ਵੀ ਆਉਣੀ ਚਾਹੀਦੀ ਆ। ਆਪਣੇ ਆਪ ਨਹੀਂ ਆ ਰਹੇ, ਖੁਸ਼ੀਆਂ ਨਾਲ ਨਹੀਂ ਆ ਰਹੇ, ਅਗਲੇ ਬੰਨ ਕੇ ਭੇਜ ਰਹੇ ਨੇ। ਤੇ ਤੁਹਾਨੂੰ ਵੀ ਸਵਾਲ ਆ ਵੀ ਆ ਜਿਹੜਾ ਇੱਕ ਜਹਾਜ਼ ਇੱਕ ਸੌ ਚਾਰ ਧੀਆਂ ਪੁੱਤਾਂ ਦਾ ਅਮਰੀਕਾ ਨੇ ਵਾਪਸ ਭੇਜਿਆ ਨਾ, ਇਹ ਪਹਿਲਾਂ ਦੇ ਨਹੀਂ ਸੀ ਗਏ ਹੋਏ, ਇਹ ਤੁਹਾਡੇ ਰਾਜ ਨੂੰ ਜਦੋਂ ਢਾਈ ਸਾਲ ਤੋਂ ਉੱਤੇ ਸਮਾਂ ਹੋ ਗਿਆ, ਤਿੰਨ ਸਾਲ ਹੋ ਗਏ ਆ, ਇਹ ਹੁਣੇ ਹੁਣੇ ਗਏ ਸੀ ਪੰਜਾਬ ਚੋਂ, ਜਿਹੜੇ ਉਹਨਾਂ ਨੇ ਹੁਣ ਭੇਜੇ ਨੇ। ਹੁਣ ਦੱਸੋ, ਤੁਸੀਂ ਤਾਂ ਕਹਿੰਦੇ ਸੀ ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਨਗੇ, ਤੇ ਤੁਹਾਡੇ ਵਾਲੇ ਤਾਂ ਜਾਣੋ ਇੱਥੋਂ ਉੱਥੇ ਹਟ ਨਹੀਂ ਸਕੇ। ਅਸਲ ਦੇ ਵਿੱਚ ਲੋਕ ਤੁਹਾਡਾ ਉਹ ਬਦਲਾਅ ਤੇ ਉਹ ਇਨਕਲਾਬ ਦੇਖਣਾ ਚਾਹੁੰਦੇ ਨੇ ਜਿਹੜਾ ਤੁਸੀਂ ਲਿਆਉਣਾ ਸੀ, ਕਿ ਆਹੀ ਆ ਤੁਹਾਡਾ ਇਨਕਲਾਬ। ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਵੀ ਬਿਆਨ ਆਇਆ, ਉਹ ਕਹਿੰਦੇ ਕਿ ਅਮਰੀਕਾ ਨੇ ਬਹੁਤ ਗਲਤ ਕੀਤਾ। ਉਹਨਾਂ ਨੇ ਲਿਖ ਕੇ ਪਾਇਆ ਸੋਸ਼ਲ ਮੀਡੀਆ ਤੇ, ਕਹਿੰਦੇ ਬਹੁਤ ਅਫਸੋਸ ਹੋਇਆ ਦੇਖ ਕੇ ਵੀ ਅਮਰੀਕਾ ਨੇ ਇੰਨੇ ਬੇਇੱਜ਼ਤੀਪੂਰਨ ਤਰੀਕੇ ਦੇ ਨਾਲ ਸਾਡੇ ਧੀਆਂ ਪੁੱਤਾਂ ਨੂੰ ਬੰਨ੍ਹ ਕੇ ਹੱਥਕੜੀਆਂ ਬੇੜੀਆਂ ਲਾ ਕੇ ਭੇਜਿਆ ਵਾਪਸ। ਮੁੱਖ ਮੰਤਰੀ ਸਾਹਿਬ, ਤੁਸੀਂ ਅਫਸੋਸ ਕਰਦੇ ਹੋ? ਪਹਿਲਾਂ ਤੁਸੀਂ ਇਹ ਦੱਸੋ ਵੀ ਉਹ ਗਏ ਕਿਉਂ ਸੀ? ਹੁਣ ਤੁਸੀਂ ਕਹੋਗੇ ਵੀ ਭਾਈ ਉਹ ਤਾਂ ਉਹਨਾਂ ਦੀ ਗਲਤੀ ਹੈ, ਜਾਂ ਤੁਸੀਂ ਇਹ ਕਹਿ ਸਕਦੇ ਹੋ ਵੀ ਇਹ ਜਿਹੜੇ ਠੱਗ ਏਜੰਟ ਨੇ ਇਮੀਗ੍ਰੇਸ਼ਨ ਵਾਲੇ, ਇਹ ਉਹਨਾਂ ਨੂੰ ਗੁੰਮਰਾਹ ਕਰ ਲੈਂਦੇ ਨੇ। ਪਰ ਮੈਂ ਪੁੱਛਣਾ ਚਾਹਣਾ, ਉਹ ਮਾਹੌਲ ਬਣਾਇਆ ਕਿਹਨੇ ਆ ਜਿਹੜਾ ਨੌਜਵਾਨਾਂ ਨੂੰ ਆਪਣੇ ਘਰ-ਬਾਰ ਵੇਚ ਕੇ ਬਾਹਰ ਜਾਣ ਲਈ ਮਜਬੂਰ ਕਰਦਾ? ਉਹ ਏਜੰਟਾਂ ਨੂੰ ਇਹ ਮਾਹੌਲ ਦਿੱਤਾ ਕਿਹਨੇ ਆ ਜਿਹੜੇ ਸ਼ਰੇਆਮ ਇੱਥੇ ਦੁਕਾਨਾਂ ਖੋਲ੍ਹ ਕੇ ਐਡਾਂ ਦੇ ਕੇ ਠੱਗੀਆਂ ਮਾਰਦੇ ਨੇ? ਸਰਕਾਰਾਂ ਤਾਂ ਤੁਹਾਡੇ ਹੱਥ 'ਚ ਨੇ, ਪ੍ਰਸ਼ਾਸਨ ਤਾਂ ਤੁਹਾਡੇ ਕੰਟਰੋਲ 'ਚ ਆ, ਤੇ ਫਿਰ ਇਹਦਾ ਜ਼ਿੰਮੇਵਾਰ ਕੌਣ ਆ? ਤੁਸੀਂ ਜਦੋਂ ਸਰਕਾਰ 'ਚ ਨਹੀਂ ਸੀ ਉਦੋਂ ਤੁਸੀਂ ਕਹਿੰਦੇ ਸੀ ਕਿ ਇਹ ਸਭ ਕੁਝ ਸਰਕਾਰਾਂ ਦੀ ਦੇਣ ਹੈ, ਪਰ ਅੱਜ ਅਸੀਂ ਪੁੱਛਣਾ ਚਾਹੁੰਦੇ ਹਾਂ, ਤਿੰਨ ਸਾਲ ਹੋ ਗਏ ਪੰਜਾਬ 'ਚ ਤੁਹਾਡੀ ਸਰਕਾਰ ਨੂੰ, ਤੁਸੀਂ ਕਿੰਨਾ ਕੁ ਰੋਕ ਬਣੇ ਹੋ ਇਹ ਸਾਰੀ ਸਮੱਸਿਆ ਦੇ ਉੱਪਰ? ਤੁਸੀਂ ਭਾਰਤ ਦੇ ਅਠੱਤਰ ਲੱਖ ਦੇ ਕਰੀਬ ਬੇਰੁਜ਼ਗਾਰ ਧੀਆਂ ਪੁੱਤਾਂ ਚੋਂ ਕਿੰਨੇ ਲੱਖ ਨੂੰ ਰੁਜ਼ਗਾਰ ਦਿੱਤਾ, ਕਿੰਨਿਆਂ ਨੂੰ ਕੰਮੀਂ ਲਾਇਆ? ਤੁਸੀਂ ਤਿੰਨ ਸਾਲ ਬੀਤਣ ਦੇ ਬਾਅਦ ਇਹ ਕਹਿ ਰਹੇ ਹੋ ਮੈਂ ਪੰਜਾਹ ਹਜ਼ਾਰ ਦੇ ਕਰੀਬ ਨੌਕਰੀਆਂ ਦੇ ਚੁੱਕਾ ਹਾਂ। ਇੰਨੀਆਂ ਤਾਂ ਅਕਾਲੀ ਕਾਂਗਰਸੀ ਵੀ ਗਿਣਾ ਲੈਂਦੇ ਸੀ। ਤੁਸੀਂ ਨਵਾਂ ਕੀ ਕੀਤਾ ਤੇ ਨਵਾਂ ਕਿੰਨਾ ਕੀਤਾ? ਸਵਾਲ ਇਹ ਆ। ਹੁਣ ਜਿਹੜੇ ਧੀਆਂ ਪੁੱਤ ਉੱਥੋਂ ਵਾਪਸ ਆ ਰਹੇ ਨੇ, ਜਿਹੜੇ ਮੁੰਡੇ ਕੁੜੀਆਂ ਆਏ ਨੇ, ਉਹਨਾਂ ਦਾ ਦਰਦ ਸੁਣ ਕੇ ਕਲੇਜਾ ਪਾੜਦਾ, ਰੌਂਗਟੇ ਖੜੇ ਹੁੰਦੇ ਨੇ। ਇੱਕ ਇੱਕ ਜਿਹੜੀ ਪਤਨੀ ਹੈ ਜਿਹੜੀ ਹੁਸ਼ਿਆਰਪੁਰ ਦੀ ਹੈ, ਉਹਦਾ ਨਾਂ ਹੈ ਕੁਲਵਿੰਦਰ ਕੌਰ, ਹਰਵਿੰਦਰ ਸਿੰਘ ਦੀ ਘਰਵਾਲੀ ਹੈ। ਉਹ ਕਹਿੰਦੀ ਇਕਤਾਲੀ ਲੱਖ ਲਾ ਕੇ ਭੇਜਿਆ ਸੀ ਤੇ ਅਜੇ ਥੋੜੇ ਦਿਨ ਪਹਿਲਾਂ ਭੇਜਿਆ ਸੀ, ਵਾਪਸ ਆ ਗਿਆ। ਹੁਣ ਕਹਿੰਦੀ ਕਰਜ਼ਾ ਕਿੱਥੋਂ ਮੋੜਾਂਗੇ ਤੇ ਖਾਵਾਂਗੇ ਕੀ? ਇੱਕ ਮੁੰਡਾ ਹੈ ਅੰਮ੍ਰਿਤਸਰ ਦੇ ਪਿੰਡ ਰਾਜਾ ਤਾਲ ਦਾ, ਨਾਂ ਉਹਦਾ ਆਕਾਸ਼ਦੀਪ ਹੈ। ਉਹਦਾ ਪਿਓ ਮੀਡੀਆ ਦੇ ਕੈਮਰਾ ਸਾਹਮਣੇ ਹੁਬਕੀ ਰੋਇਆ। ਉਹ ਕਹਿੰਦਾ ਸਾਰੇ ਖੇਤੀ ਦੇ ਸੰਦ ਮੈਂ ਵੇਚ ਕੇ ਆਕਾਸ਼ਦੀਪ ਨੂੰ ਭੇਜਿਆ ਸੀ, ਚੌਦਾਂ ਦਿਨਾਂ ਬਾਅਦ ਕਹਿੰਦਾ ਵਾਪਸ ਆ ਗਿਆ। ਮਾਨ ਸਾਹਿਬ, ਇਹ ਤਾਂ ਤੁਹਾਡੇ ਰਾਜ 'ਚ ਗਿਆ ਸੀ। ਜੇ ਤੁਸੀਂ ਧਿਆਨ ਨਾਲ ਵੇਖੋ ਨਾ, ਅੰਮ੍ਰਿਤਸਰ ਤੁਹਾਡੇ ਰਾਜ 'ਚ ਪੈਂਦਾ। ਔਰ ਇੱਕ ਮੁੰਡਾ ਨਵਾਂ ਸ਼ਹਿਰ ਦਾ ਮਨਪ੍ਰੀਤ, ਉਹਦੇ ਘਰ ਦੇ ਕਹਿੰਦੇ ਪਏ ਨੇ ਕਿ ਚਾਲੀ ਲੱਖ ਦੇ ਕਰੀਬ ਅਸੀਂ ਲਾਇਆ। ਇੱਕ ਮੁੰਡਾ ਫਿਲੌਰ ਦੇ ਨੇੜੇ ਪਿੰਡ ਆ ਉਹਦਾ, ਉਹਦੀ ਮਾਂ ਕਹਿੰਦੀ ਆ ਸਭ ਕੁਝ ਵੇਚਤਾ ਸੀ ਬਾਹਰ ਭੇਜਣ ਲਈ, ਪਰ ਕਹਿੰਦੀ ਵਾਪਸ ਆ ਗਿਆ। ਸਵੇਰ ਸਵੇਰੇ ਕਹਿੰਦੀ ਮੈਂ ਚਾਹ ਬਣਾਉਣ ਲਈ ਉੱਠੀ ਆ, ਰਾਤ ਦਾ ਟੈਨਸ਼ਨ ਸੀ, ਮੋਟਰਸਾਈਕਲ ਲੈ ਕੇ ਘਰੋਂ ਨਿਕਲ ਗਿਆ। ਇੱਕ ਵਜੇ ਉਹਦੀ ਮਾਂ ਬੋਲ ਰਹੀ ਆ ਮੀਡੀਆ ਸਾਹਮਣੇ ਵੀ ਸਵੇਰ ਦਾ ਵਾਪਸ ਨਹੀਂ ਆਇਆ ਤੇ ਮੈਨੂੰ ਲੱਗਦਾ ਮੇਰਾ ਪੁੱਤ ਕੁਝ ਗਲਤ ਤਾਂ ਨਹੀਂ ਕਰ ਬੈਠਾ, ਕਿਉਂਕਿ ਰਾਤ ਦਾ ਰੋ ਰਿਹਾ ਸੀ। ਤੁਸੀਂ ਦੱਸੋ ਮੋਦੀ ਸਾਹਿਬ, ਮਾਨ ਸਾਹਿਬ, ਇਹਦਾ ਜ਼ਿੰਮੇਵਾਰ ਕੌਣ ਹੈ? ਜਾਂ ਕਹਿ ਦਿਓ ਪਾਕਿਸਤਾਨ, ਪਾਕਿਸਤਾਨ, ਪਾਕਿਸਤਾਨ। ਬੋਲਣਾ ਤਾਂ ਤੁਹਾਨੂੰ ਆਉਂਦਾ, ਹਰ ਸਮੱਸਿਆ ਦਾ ਜ਼ਿੰਮੇਵਾਰ ਪਾਕਿਸਤਾਨ। ਮੋਹਾਲੀ ਦਾ ਪ੍ਰਦੀਪ ਹੈ, ਉਹਦੀ ਮਾਂ ਨੇ ਕਿਹਾ, ਕਹਿੰਦੀ ਪੂਰਾ ਇਕਤਾਲੀ ਲੱਖ ਰੁਪਈਆ ਵਿਆਜ ਤੇ ਲੈ ਕੇ ਭੇਜਿਆ ਸੀ। ਕਹਿੰਦੀ ਨਾ ਪੈਸੇ ਮੁੜੇ ਨਾ ਵਿਆਜ ਦੇਣ ਜੋਗੇ ਆ। ਪੁੱਤ ਕਹਿੰਦੀ ਜਦੋਂ ਦਾ ਆਇਆ ਕੁਝ ਬੋਲਦਾ ਹੀ ਨਹੀਂ ਪਿਆ, ਟੈਨਸ਼ਨ 'ਚ ਚਲਾ ਗਿਆ। ਜਿਹੜੇ ਜਾ ਕੇ ਵਾਪਸ ਆ ਗਏ ਨੇ ਉਹ ਵੀ ਅਪਸੈਟ ਹੋ ਗਏ ਨੇ, ਜਿਹੜੇ ਜਾ ਨਹੀਂ ਸਕਦੇ ਉਹ ਪਹਿਲਾਂ ਹੀ ਅਪਸੈਟ ਨੇ, ਜਿਹੜੇ ਕੱਚੇ ਮੁਲਾਜ਼ਮ ਨੇ ਉਹ ਮਾਨਸਿਕ ਰੋਗੀ ਹੋਏ ਪਏ ਨੇ, ਜਿਹੜੇ ਬੇਰੁਜ਼ਗਾਰ ਨੇ ਉਹ ਭੰਨੇ ਪਏ ਨੇ, ਲਾਠੀਆਂ ਖਾ ਰਹੇ ਨੇ। ਤੇ ਇੱਥੇ ਵਿਸ਼ਵ ਗੁਰੂ ਬਣਾਇਆ ਜਾ ਰਿਹਾ ਹੈ। ਇੱਥੇ ਮਾਨ ਸਾਹਿਬ ਕਹਿੰਦੇ ਨੇ ਇਨਕਲਾਬ, ਕਹਿੰਦੇ ਸੀ ਗੋਰੇ ਆ ਕੇ ਇੱਥੇ ਕੰਮ ਕਰਨਗੇ। ਕਦੋਂ ਆਉਣਗੇ ਮਾਨ ਸਾਹਿਬ? ਹੁਣ ਤੁਸੀਂ ਮੈਨੂੰ ਪਤਾ ਦੋ ਹਜ਼ਾਰ ਸਤਾਈ 'ਚ ਕਹਿਣਾ ਕਿ ਮਾਹੌਲ ਅਸੀਂ ਤਿਆਰ ਕਰ ਲਿਆ, ਪਰ ਅਜੇ ਗੋਰਿਆਂ ਦੇ ਆਉਣ ਵਾਲਾ ਕੰਮ ਬਾਕੀ ਹੈ, ਇਸ ਕਰਕੇ ਪੰਜ ਸਾਲ ਹੋਰ ਦਿਓ। ਪਰ ਜੋ ਦਿੱਲੀ ਤੋਂ ਰਿਪੋਰਟ ਆ ਰਹੀ ਆ ਸਰਵੇ ਐਗਜ਼ਿਟ ਪੋਲ ਦੀ, ਜਿਵੇਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਿੱਧੀਆਂ ਸਤਾਹਠ ਤੋਂ ਬਾਹਠ ਤੇ ਬਾਹਠ ਤੋਂ ਹੁਣ ਸਰਵਿਆਂ ਦੇ ਵਿੱਚ ਬਹੁਤ ਥੱਲੇ ਜਾ ਡਿੱਗੀ ਹੈ, ਇਦਾਂ ਪੰਜਾਬ ਵਾਲੇ ਤਾਂ ਇਦੋਂ ਵੀ ਤਕੜਾ ਸਬਕ ਸਿਖਾਉਂਦੇ ਨੇ। ਇਸ ਕਰਕੇ ਤੁਹਾਡੇ ਕੋਲ ਹੈਗੇ ਨੇ ਅਠਾਰਾਂ ਉੱਨੀ ਮਹੀਨੇ, ਅਜੇ ਵੀ ਜੇ ਕੁਝ ਕਰ ਸਕਦੇ ਹੋ ਤੇ ਕਰ ਲਓ। ਵੈਸੇ ਸਿਸਟਮ ਇੰਨਾ ਮੂੰਹ ਜ਼ੋਰ ਹੁੰਦਾ, ਕਿਸੇ ਇੱਕ ਅੱਧੇ ਬੰਦੇ ਦੀ ਪੇਸ਼ ਜਾਣ ਨਹੀਂ ਦਿੰਦਾ, ਨਾ ਇੱਥੇ ਕੁਝ ਕਰਨਾ। ਔਰ ਠੱਗ ਇਮੀਗ੍ਰੇਸ਼ਨ ਏਜੰਟਾਂ ਦੀ ਥੋੜੀ ਜੀ ਸ਼ਾਮਤ ਆਈ ਹੈ। ਜਿਹੜੇ ਮੋਹਾਲੀ ਦੇ ਡੀਸੀ ਨੇ ਵਿਜੇ ਏਡੀਸੀ, ਉਹਨਾਂ ਨੇ ਕਿਹਾ ਕਿ ਪਿਛਲੇ ਦਿਨਾਂ ਤੋਂ ਅਸੀਂ ਉੱਨੀ ਇਮੀਗ੍ਰੇਸ਼ਨ ਏਜੰਟਾਂ ਦੇ ਲਾਇਸੈਂਸ ਰੱਦ ਕੀਤੇ ਨੇ ਔਰ ਹੁਣ ਤੱਕ ਨੱਬੇ ਦੇ ਉੱਪਰ ਅਸੀਂ ਕਾਰਵਾਈ ਕੀਤੀ ਹੈ। ਪਰ ਪੰਜਾਬ ਦੇ ਹਰ ਕਸਬੇ, ਹਰ ਪਿੰਡ ਤੇ ਹਰ ਸ਼ਹਿਰ ਖੁੰਬਾਂ ਦੇ ਵਾਂਗ ਆਈਲੈਟਸ ਸੈਂਟਰ ਤੇ ਇਮੀਗ੍ਰੇਸ਼ਨ ਏਜੰਟ ਉੱਗੇ ਫਿਰਦੇ ਨੇ। ਪਰ ਇਹ ਉੱਗੇ ਕਿਉਂ ਨੇ? ਇਹ ਪੈਦਾ ਕਿਹਨੇ ਕੀਤੇ ਨੇ? ਜਿਹੜਾ ਕਿਸਾਨ ਨਲਾਇਕ ਹੋਵੇ ਨਾ, ਉਹਦੀ ਜ਼ਮੀਨ 'ਚ ਹੀ ਘਾਹ ਉੱਗਦਾ ਹੈ, ਬਾਕੀਆਂ ਦੀਆਂ ਜ਼ਮੀਨਾਂ 'ਚ ਤਾਂ ਫਸਲ ਉੱਗਦੀ ਹੈ। ਤੇ ਜਿਹੜੀ ਸਰਕਾਰ ਨਲਾਇਕ ਹੈ, ਉਹਦੇ ਰਾਜ ਦੇ ਵਿੱਚ ਹੀ ਇਮੀਗ੍ਰੇਸ਼ਨ ਇੰਨੇ ਏਜੰਟ ਉੱਗੇ ਫਿਰਦੇ ਨੇ। ਜੇ ਅੱਜ ਸਰਕਾਰਾਂ ਇਹ ਕਹਿਣ ਵੀ ਇਹ ਏਜੰਟਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਠੱਗੀ ਮਾਰ ਲਈ, ਆਹ ਕਰ ਲਿਆ, ਵਾਹ ਕਰ ਲਿਆ, ਤਾਂ ਜਾਂ ਤਾਂ ਫਿਰ ਸਰਕਾਰ ਸਿਰੇ ਦੀ ਨਲਾਇਕ ਆ, ਜਿਹਨੂੰ ਇਹ ਪਤਾ ਹੀ ਨਹੀਂ ਲੱਗ ਰਿਹਾ ਕਿ ਇੱਥੇ ਚੱਲੀ ਕੀ ਜਾਂਦਾ ਹੈ, ਤੇ ਜਾਂ ਫਿਰ ਸਰਕਾਰ ਉਹਨਾਂ ਦੇ ਨਾਲ ਮਿਲੀ ਹੋਈ ਆ ਜਿਹੜੀ ਉਹਨਾਂ ਤੇ ਕਾਰਵਾਈਆਂ ਕਰ ਨਹੀਂ ਰਹੀ। ਪਰ ਚਾਹੇ ਇਮੀਗ੍ਰੇਸ਼ਨ ਠੱਗ ਏਜੰਟ ਹੋਣ ਤੇ ਚਾਹੇ ਬਾਹਰ ਜਾਣ ਵਾਲੇ ਆ ਧੀਆਂ ਪੁੱਤ ਹੋਣ, ਸਾਰੇ ਦੇ ਸਾਰੇ ਇਸ ਸਿਸਟਮ ਦੀ ਦੇਣ ਨੇ। ਤੇ ਜਦੋਂ ਤੱਕ ਇਹ ਰਾਜ ਪ੍ਰਬੰਧ ਬਾਰੇ ਆਪਾਂ ਨਹੀਂ ਮਿੱਤਰੋ ਸੋਚਣਾ ਸ਼ੁਰੂ ਕਰਦੇ, ਉਦੋਂ ਤੱਕ ਕੁਝ ਨਹੀਂ ਹੋਣਾ। ਸਾਨੂੰ ਹਮੇਸ਼ਾ ਹਨੇਰੇ 'ਚ ਰੱਖਿਆ ਗਿਆ ਤੇ ਰੱਖਿਆ ਜਾ ਰਿਹਾ। ਕਾਫੀ ਸਾਰੀਆਂ ਧੀਆਂ ਵੀ ਉਹਨਾਂ ਇੱਕ ਸੌ ਚਾਰਾਂ ਦੇ ਵਿੱਚ ਵਾਪਸ ਆਈਆਂ, ਜਿਨ੍ਹਾਂ ਦੀ ਵਿਥਿਆ ਸੁਣ ਕੇ ਤੁਸੀਂ ਲਾਜ਼ਮੀ ਰੋ ਪਾਓਗੇ। ਮੈਂ ਤਾਂ ਕਹੂੰਗਾ ਮੁੰਡੇ ਕੁੜੀਆਂ ਨੂੰ, ਜੇਕਰ ਆਪਣੇ ਘਰ ਦੇ ਵਿੱਚ ਹਨੇਰੀ ਆਉਣ ਦੇ ਨਾਲ ਗੰਦ ਖਿੱਲਰ ਜੇ, ਪੱਤੇ ਖਿੱਲਰ ਜਾਣ, ਕੂੜਾ ਕਰਕਟ ਖਿੱਲਰ ਜੇ, ਤੇ ਆਪਣਾ ਘਰ ਛੱਡ ਕੇ ਗੁਆਂਢੀਆਂ ਦੇ ਘਰੇ ਨਹੀਂ ਭੱਜਣਾ ਚਾਹੀਦਾ, ਆਪਣਾ ਘਰ ਸਾਫ਼ ਕਰਨਾ ਚਾਹੀਦਾ। ਤੇ ਆਪਾਂ ਕੀ ਕਰ ਰਹੇ ਹਾਂ? ਆਪਾਂ ਆਪਣਾ ਘਰ ਛੱਡ ਕੇ ਗੁਆਂਢੀਆਂ ਦੇ ਘਰੇ ਭੱਜਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਗੁਆਂਢੀ ਕਹਿੰਦੇ ਨੇ ਅਸੀਂ ਇੱਥੇ ਰਹਿਣ ਨਹੀਂ ਦੇਣਾ। America, Australia, Canada, U K, New Zealand ਸਾਰੇ ਦਰਵਾਜ਼ੇ ਬੰਦ ਕਰ ਰਹੇ ਨੇ, ਕਿਉਂਕਿ ਆਫਟਰ ਆਲ ਉਹਨਾਂ ਕੋਲ ਕਿਹੜਾ ਇੰਨਾ ਕੁਛ ਹੀ ਵਾਧੂ ਆ ਵੀ ਸਾਰੀ ਦੁਨੀਆ ਨੂੰ ਉਹ ਇਕੱਲੇ ਸਾਂਭ ਲੈਣਗੇ। ਨਹੀਂ ਸਾਂਭਿਆ ਜਾ ਸਕਦਾ। ਪਰ ਆ ਵਿਸ਼ਵ ਗੁਰੂ ਬਣਨ ਵਾਲੇ ਤੇ ਆ ਇਨਕਲਾਬ ਕਹਿਣ ਵਾਲੇ, ਇਹਨਾਂ ਨੂੰ ਜ਼ਰੂਰ ਥੋੜਾ ਜਿਹਾ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ।